ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਮਰਹੂਮ gurdev singh kaunke ਦੇ ਝੂਠੇ ਪੁਲਿਸ ਮੁਕਾਬਲੇ ਦੀ bp tiwari ਦੀ ਜਾਂਚ ਰਿਪੋਰਟ ਨੂੰ ਚੌਵੀ ਸਾਲਾਂ ਤੱਕ ਦਬਾਉਣ ਨੂੰ ਲੈ ਕੇ ਘਿਰੇ shiromani akali dal ਨੇ ਪਹਿਲੀ ਵਾਰੀ ਇਸ ਮਸਲੇ ਤੇ ਸਫਾਈ ਦਿੱਤੀ ਹੈ। ਪਾਰਟੀ ਦੇ ਲੀਡਰ parambans bunty romana ਨੇ ਰਿਪੋਰਟ ਨੂੰ ਨਸ਼ਰ ਕਰਨ ਵਾਲੀ ਮਨੁੱਖੀ ਜਥੇਬੰਦੀ ਨੂੰ ਲੈ ਕੇ ਗੰਭੀਰ ਸਵਾਲ ਚੁੱਕੇ ਅਤੇ bp tiwari ਦੀ ਰਿਪੋਰਟ ਤੇ ਕਿਉਂ ਕਾਰਵਾਈ ਨਹੀਂ ਕੀਤੀ, ਇਸ ਦਾ ਵੀ ਜਵਾਬ ਦਿੱਤਾ। ਸਭ ਤੋਂ ਪਹਿਲਾਂ ਰੋਮਾਣਾ ਨੇ ਦੱਸਿਆ ਕਿ ਜਦੋਂ gurdev singh kaunke ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਤਾਂ parkash singh badal ਅਤੇ ਜਥੇਦਾਰ ਤਲਵੰਡੀ ਪਿੰਡ ਕਾਉਂਕੇ ਉਹਨਾਂ ਦੇ ਪਰਿਵਾਰ ਨੂੰ ਮਿਲਣ ਗਏ ਸਨ, ਪਰ ਉਹਨਾਂ ਨੂੰ ਪੁਲਿਸ ਨੇ ਰੋਕ ਦਿੱਤਾ। ਬੰਟੀ ਰੋਮਾਣਾ ਨੇ ਉੱਨੀ ਸੌ ਤਰਾਨਵੇਂ ਦੀ ਫੋਟੋ ਵੀ ਵਿਖਾਈ, ਪਰ ਉਹਨਾਂ ਕਿਹਾ ਕਿ ਇਸ ਦੇ ਬਾਵਜੂਦ ਵੀ ਬਾਦਲ ਪਰਿਵਾਰ ਦੇ ਖਿਲਾਫ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈ। ਪਰ ਇਸ ਨਾਲ ਹੀ ਇਹ ਵੀ ਸਵਾਲ ਉੱਠਦਾ ਹੈ ਕਿ parkash singh badal ਉਦੋਂ ਕੋਈ ਛੋਟੇ ਲੀਡਰ ਨਹੀਂ ਸਨ, ਪੰਜਾਬ ਦੇ ਮੁੱਖ ਲੀਡਰ ਸਨ, ਉਹਨਾਂ ਨੂੰ ਪੁਲਿਸ ਕਿਵੇਂ ਰੋਕ ਸਕਦੀ ਹੈ, ਇਹ ਵੀ ਸਵਾਲ ਉੱਠਦਾ ਹੈ।
ਤੇ shiromani akali dal ਦੀ ਸਮੁੱਚੀ ਲੀਡਰਸ਼ਿਪ, ਜਿਹਦੇ ਵਿੱਚ ਬਾਦਲ ਸਾਹਿਬ, ਤਲਵੰਡੀ ਸਾਹਿਬ, ਟੌਹੜਾ ਸਾਹਿਬ ਤੇ ਸਮੁੱਚੀ shiromani akali dal ਦੀ ਲੀਡਰਸ਼ਿਪ ਪਿੰਡ ਕਾਉਂਕੇ ਪਹੁੰਚਦੀ ਹੈ ਭਾਈ ਕਾਉਂਕੇ ਦੇ ਪਰਿਵਾਰ ਨੂੰ ਮਿਲਣ ਵਾਸਤੇ। ਉਹਨਾਂ ਨੂੰ ਪੁਲਿਸ ਉੱਥੇ ਰੋਕਦੀ ਹੈ ਪਿੰਡ ਦੇ ਬਾਹਰ, ਉੱਥੇ ਉਹ ਧਰਨਾ ਦਿੰਦੇ ਆ। ਮੈਂ ਤੁਹਾਨੂੰ ਉਸ ਵੇਲੇ ਦੀ ਤਸਵੀਰ ਦਿਖਾ ਰਿਹਾ ਜਿਹਦੇ 'ਚ ਤੁਹਾਨੂੰ ਬਾਦਲ ਸਾਹਿਬ ਹੋਰੀ ਬੈਠੇ ਦਿਖਦੇ ਆ।
parambans bunty romana ਨੇ ਦੱਸਿਆ ਕਿ ਅਠਾਨਵੇਂ ਦੇ ਵਿੱਚ bp tiwari ਦੀ ਜਾਂਚ ਅਫਸਰ ਦੇ ਤੌਰ ਤੇ ਨਿਯੁਕਤੀ shiromani akali dal ਅੰਮ੍ਰਿਤਸਰ ਤੇ akali dal ਪੰਥਕ jasbir singh rode ਦੀ ਸਿਫਾਰਿਸ਼ ਤੋਂ ਬਾਅਦ ਕੀਤੀ ਗਈ ਸੀ, ਪਰ ਇਸ ਜਾਂਚ ਵਿੱਚ bp tiwari ਨੇ ਲਿਖਿਆ ਸੀ ਕਿ ਇਸ ਗੱਲ ਦਾ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਕਾਉਂਕੇ ਨੂੰ ਪੁਲਿਸ ਨੇ ਮਾਰ-ਮਾਰ ਕੇ ਖਤਮ ਕਰ ਦਿੱਤਾ। ਉਸਨੇ ਦਰਸ਼ਨ ਸਿੰਘ ਵਰਗੇ ਉਹਨਾਂ ਸਾਰੇ ਗਵਾਹਾਂ ਦੀ ਗਵਾਹੀ ਨੂੰ ਨਕਾਰ ਦਿੱਤਾ ਜਿਨ੍ਹਾਂ ਨੇ ਦੱਸਿਆ ਸੀ ਕਿ ਕਿਵੇਂ ਭਾਈ ਕਾਉਂਕੇ ਨੂੰ ਤਸੀਹੇ ਦਿੱਤੇ ਗਏ ਤੇ ਮਾਰਿਆ ਗਿਆ। ਬੰਟੀ ਰੋਮਾਣਾ ਨੇ bp tiwari ਦੀ ਜਾਂਚ ਰਿਪੋਰਟ ਤੇ ਸਵਾਲ ਚੁੱਕਦੇ ਹੋਏ ਕਿਹਾ ਕਿ ਇਸ ਰਿਪੋਰਟ ਦੇ ਕੋਈ ਮਾਇਨੇ ਨਹੀਂ ਸਨ, ਸਿੱਖ ਪੰਥ ਇਸ ਰਿਪੋਰਟ ਨਾਲ ਸਹਿਮਤ ਹੋ ਸਕਦਾ ਹੈ।
ਇਸ ਗੱਲ ਤੇ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ gurdev singh kaunke ਨੂੰ ਪੁਲਿਸ ਨੇ ਮਾਰ ਕੁੱਟ ਕੇ ਮਾਰ ਦਿੱਤਾ। ਮਾਰ ਕੁੱਟ ਦੇ ਜਿਹੜੇ ਗਵਾਹ ਲੱਭੇ, ਉਹਨਾਂ ਵਿੱਚੋਂ ਇੱਕ ਸਾਬਕਾ ਸਿਪਾਹੀ ਦਰਸ਼ਨ ਸਿੰਘ ਹੈ, ਜਿਸ ਨੇ ਹਿਊਮਨ ਰਾਈਟਸ ਦੇ ਸਾਹਮਣੇ ਬਿਆਨਾਂ ਤੇ ਸਾਡੇ ਸਾਹਮਣੇ ਬਿਆਨਾਂ ਵਿੱਚ ਕਾਫੀ ਫਰਕ ਹੈ ਅਤੇ ਨਾਲ ਹੀ ਜਿਨ੍ਹਾਂ ਹੋਰ ਵਿਅਕਤੀਆਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਸਾਹਮਣੇ ਮਾਰ ਕੁਟਾਈ ਹੋਈ ਹੈ। ਇਹਨੇ ਜਿਹੜੇ ਗਵਾਹ ਪੇਸ਼ ਹੋ ਕੇ ਇਹ ਕਹੇ ਜਿਨ੍ਹਾਂ ਨੇ ਕਿ ਸਾਡੇ ਸਾਹਮਣੇ ਮਾਰਿਆ ਕੁੱਟਿਆ ਗਿਆ ਜਾਂ ਸਾਡੇ ਸਾਹਮਣੇ ਸ਼ਹੀਦ ਕੀਤਾ ਗਿਆ, ਇਹ bp tiwari ਨੇ ਤਾਂ ਉਹ ਗਵਾਹੀ ਝੁਠਲਾਤੇ।
Akali Dal ਨੇ bp tiwari ਦੀ ਰਿਪੋਰਟ ਨੂੰ ਨਸ਼ਰ ਕਰਨ ਵਾਲੀ ਮਨੁੱਖੀ ਅਧਿਕਾਰ ਜਥੇਬੰਦੀ ਤੇ ਵੀ ਗੰਭੀਰ ਇਲਜ਼ਾਮ ਲਾਉਂਦਿਆਂ ਕਿਹਾ ਕਿ ਆਰਟੀਆਈ ਦੇ ਜ਼ਰੀਏ ਬਾਰਾਂ ਅਕਤੂਬਰ ਦੋ ਹਜ਼ਾਰ ਦਸ ਦੇ ਵਿੱਚ ਜਥੇਬੰਦੀ ਨੇ bp tiwari ਦੀ ਰਿਪੋਰਟ ਹਾਸਲ ਕਰ ਲਈ ਸੀ, ਪਰ ਤੇਰਾਂ ਸਾਲ ਕਿਉਂ ਨਹੀਂ ਇਹਨਾਂ ਨੇ ਸਵਾਲ ਚੁੱਕੇ? ਤੇਰਾਂ ਸਾਲ ਤਾਂ ਇਹਨਾਂ ਨੇ ਵੀ ਦੱਬ ਕੇ ਰੱਖੀ। ਦੋ ਹਜ਼ਾਰ ਦਸ ਦੇ ਵਿੱਚ ਬਾਦਲ ਸਰਕਾਰ ਸੱਤਾ ਦੇ ਵਿੱਚ ਸੀ, ਤੁਹਾਨੂੰ ਇਸ ਗੱਲ ਦਾ ਜਵਾਬ ਦੇਣਾ ਹੀ ਹੋਵੇਗਾ ਕਿ ਤੁਸੀਂ ਉਦੋਂ ਇਸ ਰਿਪੋਰਟ ਨੂੰ ਨਸ਼ਰ ਕਿਉਂ ਨਹੀਂ ਕੀਤਾ। ਰੋਮਾਣਾ ਨੇ ਇਲਜ਼ਾਮ ਲਾਇਆ ਕਿ Akali Dal ਨੂੰ ਕਮਜ਼ੋਰ ਕਰਨ ਲਈ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਭਾਈ ਕਾਉਂਕੇ ਦੀ ਯਾਦ ਵਿੱਚ ਪਾਠ ਕਰਵਾਉਣ ਦੀ ਗੱਲ ਕਹਿੰਦੀ ਹੈ ਤਾਂ ਕਿ ਸਾਨੂੰ ਘੇਰਿਆ ਜਾਵੇ, ਪਰ ਬੰਦੀ ਸਿੰਘਾਂ ਦੀ ਰਿਹਾਈ ਲਈ ਜੋ ਦਿੱਲੀ ਵਿੱਚ ਮੋਰਚਾ ਲਾਉਣਾ ਸੀ ਤਾਂ ਇਹ ਪਿੱਛੇ ਹਟ ਗਏ। ਕਹਿੰਦੇ ਬਰਗਾੜੀ ਬੇਅਦਬੀ ਮੌਕੇ ਵੀ Akali Dal ਦੇ ਖਿਲਾਫ ਸਾਜ਼ਿਸ਼ਾਂ ਹੋਈਆਂ ਤੇ ਹੁਣ ਵੀ ਅਜਿਹਾ ਹੀ ਹੋ ਰਿਹਾ ਹੈ। ਸੋ shiromani akali dal ਨੇ ਆਪਣੇ ਖਿਲਾਫ ਸਾਜ਼ਿਸ਼ਾਂ ਕਹਿ ਕੇ ਇਸ ਗੱਲ ਤੋਂ ਪੱਲਾ ਝਾੜ ਦਿੱਤਾ, ਪਰ ਇਹ ਝਾੜਿਆ ਨਹੀਂ ਜਾ ਸਕਦਾ, ਸਵਾਲ ਤਿੱਖੇ ਉੱਠ ਰਹੇ ਨੇ।
ਦੋ ਹਜ਼ਾਰ ਦਸ ਦੀ ਇਹ ਰਿਪੋਰਟ ਤੁਹਾਡੇ ਕੋਲੇ ਹੈ, ਅੱਜ ਦੋ ਹਜ਼ਾਰ ਚੌਵੀ ਚ ਅਸੀਂ ਆ ਗਏ ਹਾਂ। ਚੌਦਾਂ ਸਾਲ ਤੁਸੀਂ ਪੰਥ ਨੂੰ, ਤੁਸੀਂ ਕੌਮ ਨੂੰ, ਪੰਜਾਬ ਨੂੰ ਦੱਸੋ ਕਿ ਚੌਦਾਂ ਸਾਲ ਇਹ ਰਿਪੋਰਟ ਤੁਸੀਂ ਕਿੱਥੇ ਰੱਖੀ, ਕਿਉਂ ਨਹੀਂ ਬੋਲੇ ਤੁਸੀਂ ਉਦੋਂ? ਸੱਤ ਸਾਲ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਉਦੋਂ ਸਵਾਲ ਕਿਉਂ ਨਹੀਂ ਖੜੇ ਕੀਤੇ? ਸੱਤ ਸਾਲ ਅੱਜ ਵਿਰੋਧੀ ਸਰਕਾਰਾਂ ਨੂੰ ਹੋ ਗਏ, ਚੌਦਾਂ ਸਾਲ ਤੁਸੀਂ ਇਹ ਰਿਪੋਰਟ ਚੁੱਪ ਕਰਕੇ ਬੈਠੇ ਰਹੇ। ਜਵਾਬਦੇਹ ਤਾਂ ਤੁਸੀਂ ਹੋ ਕੌਮ ਨੂੰ ਵੀ ਇਹ ਰਿਪੋਰਟ ਤੁਸੀਂ ਕਿਉਂ ਚੌਦਾਂ ਸਾਲਾਂ, ਜਿਹੜੇ ਹਿਊਮਨ ਰਾਈਟਸ ਵਾਲੇ ਅੱਜ ਗੱਲ ਕਰਦੇ ਆ, ਮੈਂ ਇਹਨਾਂ ਨੂੰ ਪੁੱਛਦਾ, ਇਹ ਤੁਹਾਡੀ ਰਿਪੋਰਟ ਹੀ ਹੈ।